77% ਜਿਹੜਾ ਪਾਣੀ ਹੈ ਉਹ ਜ਼ਹਿਰੀਲਾ ਹੈ। ਉਹਦੇ ਨਾਲ ਤੁਹਾਡੀਆਂ ਕਿਡਨੀ ਇਫੈਕਟ ਹੋਣਗੀਆਂ, ਤੁਹਾਡੇ ਲੰਗਸ ਇਫੈਕਟ ਹੋਣਗੇ, ਤੁਹਾਡਾ ਲੀਵਰ ਇਫੈਕਟ ਹੋਊਗਾ, ਜਿਹੜਾ ਕਿ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। TDS level ਹੈ ਪਾਣੀ ਦਾ, ਜਿਹੜਾ 70% ਟੈਸਟ ਹੋਇਆ ਪਾਣੀ, ਸਟੱਡੀ ਕਹਿੰਦੀ ਹੈ, ਉਹ 1936 ਮਿਲਿਆ।
ਅੱਛਾ ਜੀ, ਹੋਣਾ ਕਿੰਨਾ ਚਾਹੀਦਾ ਇਹ?
500। ਹੁਣ ਹਰ ਇੱਕ ਜਗ੍ਹਾ ਤੇ ਜਾ ਕੇ, Delhi 'ਚ ਵੀ ਪੋਲਿਊਸ਼ਨ ਹੈ, ਜਿਹੜਾ ਆਪਾਂ ਗੰਦ ਕਹਿ ਦਿੰਦੇ ਹਾਂ, ਹਨਾ, ਪਲਾਸਟਿਕ ਵੇਸਟੇਜ ਹੈ, ਹੋਰ ਹੈ, ਇਹ ਸਾਰਾ ਕੁਝ ਕੰਟਰੋਲ ਤਾਂ ਕਰਨਾ ਪੈਣਾ ਨਾ।
ਕਹਿੰਦੇ ਜੇਕਰ ਕਿਸੇ ਦੇਸ਼ ਦੀ ਪਰਖ ਕਰਨੀ ਹੋਵੇ, ਉਸ ਦੀ ਤਰੱਕੀ ਦੇਖਣੀ ਹੋਵੇ ਤਾਂ ਉਸ ਦੀ ਰਾਜਧਾਨੀ ਨੂੰ ਦੇਖ ਲਵੋ, ਕਿਉਂਕਿ ਰਾਜਧਾਨੀ ਇੱਕ ਅਹਿਮ ਹੁੰਦੀ ਆ, ਅਹਿਮ ਹਿੱਸਾ ਮੰਨੀ ਜਾਂਦੀ ਆ, ਜਿੱਥੋਂ ਪੂਰਾ ਦੇਸ਼ ਚੱਲਦਾ, ਜਿੱਥੇ ਬੈਠ ਕੇ ਸਰਕਾਰਾਂ ਚੱਲਦੀਆਂ ਨੇ, ਉਹ ਸਰਕਾਰਾਂ ਦੇਸ਼ ਚਲਾਉਂਦੀਆਂ ਨੇ, ਜਿੱਥੋਂ ਦੇਸ਼ ਦੇ ਵਿਕਾਸ ਦੇ ਲਈ, ਦੇਸ਼ ਦੀ ਅਪਡੇਸ਼ਨ ਦੇ ਲਈ ਵੱਡੇ ਵੱਡੇ ਫੈਸਲੇ ਲਏ ਜਾਂਦੇ ਨੇ। ਪਰ ਭਾਰਤ ਦੀ ਤਰਾਸਦੀ ਆ ਕਿ ਭਾਰਤ ਦੀ ਰਾਜਧਾਨੀ Delhi ਕਦੇ ਤਾਂ ਉਹ ਕੂੜੇ ਦੇ ਢੇਰ ਦੇ ਨਾਲ ਜਾਣੀ ਜਾਂਦੀ ਆ, ਕਦੇ ਉਹ ਗੰਧਲੇ ਪਾਣੀਆਂ ਦੇ ਕਰਕੇ ਜਾਣੀ ਜਾਂਦੀ ਆ। ਜੇ ਭਾਰਤ ਦੀ ਰਾਜਧਾਨੀ ਦੇ ਅੰਦਰ ਇਹ ਹਾਲਾਤ ਹੋਣਗੇ ਤਾਂ ਫਿਰ ਬਾਕੀ ਦੇਸ਼ ਦੇ ਹਾਲਾਤ ਕਿਹੋ ਜਿਹੇ ਹੋ ਸਕਦੇ ਨੇ, ਇਹਦਾ ਅੰਦਾਜ਼ਾ ਲੱਗ ਸਕਦਾ। ਤਾਂ ਬੜੀ ਚਰਚਾ ਗਈ Delhi ਦੇ ਵਿੱਚ ਪਾਣੀ ਨੂੰ ਲੈ ਕੇ। ਯਮੁਨਾ ਦਾ ਪਾਣੀ ਕਾਫੀ ਹੱਦ ਤੱਕ ਕਹਿੰਦੇ ਗੰਦਾ ਹੋ ਚੁੱਕਿਆ, ਜ਼ਹਿਰ ਵਰਗਾ ਪਾਣੀ ਹੋ ਚੁੱਕਿਆ। ਬਹੁਤ ਸਾਰੇ ਲੋਕ, ਬਹੁਤ ਸਾਰੇ ਏਰੀਏ ਜਿਹੜੇ Delhi ਦੇ ਲੋਕ ਨੇ, ਉਹ ਇਸ ਪਾਣੀ ਤੋਂ ਪ੍ਰਭਾਵਿਤ ਹੋ ਰਹੇ ਨੇ। ਕੁਝ ਅੰਕੜੇ ਨੇ ਸਾਡੇ ਕੋਲ, ਮੇਰੇ ਸਾਥੀ ਜਗਪ੍ਰੀਤ ਹੋਰਾਂ ਨੇ ਉਹ ਤੇ ਸਰਚ ਕੀਤੀ ਆ, ਜੋ ਉਹਨਾਂ ਕੋਲ ਅੰਕੜੇ ਆ ਉਸ ਦੀ ਬਾਬਤ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇਸ਼ ਦੀ ਰਾਜਧਾਨੀ ਦੇ ਹਾਲਾਤ ਕੀ ਹੋ ਚੁੱਕੇ ਨੇ। ਪਾਣੀ ਜਿਸ ਨੂੰ ਗੁਰੂ ਨੇ ਪਵਨ ਗੁਰੂ ਪਾਣੀ ਪਿਤਾ, ਪਿਤਾ ਦਾ ਦਰਜਾ ਦਿੱਤਾ ਬਾਣੀ ਦੇ ਅੰਦਰ, ਅੱਜ ਉਹ ਪਾਣੀ ਗੰਧਲੇ ਹੁੰਦੇ ਜਾ ਰਹੇ ਨੇ, ਚਾਹੇ ਪੰਜਾਬ ਦੇ ਹੋਣ, ਚਾਹੇ ਦੇਸ਼ ਦੇ ਅੰਦਰ ਵਗਦੀਆਂ ਬਾਕੀ ਥਾਵਾਂ ਦੇ ਉੱਤੇ ਹੋਣ। ਅੱਜ Delhi ਤੇ ਗੱਲਬਾਤ ਹੋਵੇਗੀ, ਜਗਪ੍ਰੀਤ ਜੀ ਮੇਰੇ ਨਾਲ ਨੇ। ਜਗਪ੍ਰੀਤ, ਤੁਸੀਂ ਸਰਚ ਕੀਤੀ ਇਹਦੇ ਉੱਤੇ, ਕਿਹੜੇ ਅੰਕੜੇ ਨੇ ਤੁਹਾਡੇ ਕੋਲੇ, Delhi ਦੇ ਲੋਕ ਕਿੰਨਾ ਕੁ ਜ਼ਹਿਰੀਲਾ ਪਾਣੀ ਪੀ ਰਹੇ ਆ?
ਰਾਜਦੀਪ, ਇੱਕ ਸਰਵੇ ਹੋਇਆ ਪਿੱਛੇ ਜੇ, 77% ਜਿਹੜਾ ਪਾਣੀ ਹੈ ਉਹ ਜ਼ਹਿਰੀਲਾ ਹੈ।
ਠੀਕ ਹੈ।
23% ਪਾਣੀ ਹੈ ਜਿਹੜਾ ਉਹ ਪੀਣ ਯੋਗ ਤੁਸੀਂ ਕਹਿ ਸਕਦੇ ਹੋ ਕੁਝ ਹਿੱਸਿਆਂ 'ਚ Delhi ਦੇ। ਤੁਸੀਂ ਇਹ ਵੇਖੋ, ਜਿਹੜਾ 77% ਪਾਣੀ ਜਿਹਨੂੰ ਆਪਾਂ ਟੈਪ Water ਜਾਂ ਟੂਟੀ ਵਾਲਾ ਪਾਣੀ ਕਹਿ ਦਿੰਦੇ ਹਾਂ ਜਾਂ ਨਲਕੇ ਵਾਲਾ ਪਾਣੀ ਕਹਿ ਦਿੰਦੇ ਹਾਂ, ਉਹ ਪਾਣੀ ਜਿਹੜਾ ਆ ਰਿਹਾ ਯਮੁਨਾ ਦੇ ਥਰੂ ਆ ਰਿਹਾ ਜਾਂ ਕਿਤੋਂ ਵੀ ਉਹ ਚੀਜ਼ ਆ ਰਹੀ ਹੈ, ਉਹ 77% ਪਾਣੀ ਜ਼ਹਿਰੀਲਾ ਹੈ। ਉਹਦੇ ਨਾਲ ਤੁਹਾਡੀਆਂ ਕਿਡਨੀ ਇਫੈਕਟ ਹੋਣਗੀਆਂ, ਤੁਹਾਡੇ ਲੰਗਸ ਇਫੈਕਟ ਹੋਣਗੇ, ਤੁਹਾਡਾ ਲੀਵਰ ਇਫੈਕਟ ਹੋਊਗਾ, ਜਿਹੜਾ ਕਿ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਮੈਨੂੰ ਹਸਪਤਾਲ 'ਚ ਜਾਣ ਦਾ ਮੌਕਾ ਮਿਲਿਆ Gurgaon ਦੇ ਇੱਕ ਬੜੇ ਪ੍ਰਸਿੱਧ ਹਸਪਤਾਲ ਦੇ ਵਿੱਚ, ਜਾਂ Delhi 'ਚ ਮੈਂ ਬੜੇ ਹਸਪਤਾਲ ਵਿਜ਼ਿਟ ਕੀਤੇ, ਤਾਂ ਬੜਾ ਇੱਕ ਤੁਸੀਂ ਕਿਡਨੀ ਫੇਲੀਅਰ Delhi 'ਚ ਸਾਰਿਆਂ ਨਾਲੋਂ ਜ਼ਿਆਦਾ ਕੇਸ Delhi 'ਚ ਹੁੰਦੇ ਨੇ, ਜਿਹੜੇ ਕਿਡਨੀ ਕੈਂਸਰ ਆਪਾਂ ਕਹਿ ਦਿੰਦੇ ਹਾਂ ਜਿਹਨੂੰ, ਜਦੋਂ ਕਿਡਨੀ ਰਿਮੂਵ ਕਰਨੀ ਪੈਂਦੀ ਹੈ, ਇੱਕ ਜ਼ਖਮ ਜਾਂ ਜ਼ਹਿਰ ਫੈਲ ਜਾਂਦਾ ਉਹ, ਤਾਂ ਲੋਕ ਬੇਹਾਲ ਨੇ।
ਹੂੰ
ਤੁਸੀਂ ਮੈਂ ਪਾਣੀ ਪੀਣ ਲੱਗਿਆ, ਆਪਣੇ ਇੱਥੇ ਆਦਤ ਹੈ ਨਾ ਵੀ ਆਪਾਂ ਟੂਟੀ ਖੋਲ੍ਹੀ ਦੀ ਹੈ ਅਤੇ ਪਾਣੀ ਪੀ ਲਈਦਾ। ਅਤੇ ਮੈਂ ਉਵੇਂ ਹੀ Delhi ਜਾ ਕੇ ਪਾਣੀ ਪੀਣ ਲੱਗਿਆ ਤਾਂ ਇੱਕ ਬੜੇ ਮੇਰੇ ਸਾਥੀ ਸੀਗੇ, ਉਹਨਾਂ ਨੇ ਕਿਹਾ, ਉਹ Delhi ਦੇ ਰਹਿਣ ਵਾਲੇ ਸੀ, ਕਹਿੰਦੇ ਟੈਪ Water ਨਹੀਂ ਪੀਣਾ।
ਹੂੰ
ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਬਸ ਪਾਣੀ ਸਹੀ ਨਹੀਂ ਆਉਂਦਾ। ਮੈਂ ਕਿਹਾ ਸਹੀ ਨਹੀਂ ਆਉਂਦਾ ਮਤਲਬ ਵੀ Delhi ਕੈਪੀਟਲ ਹੈ ਦੇਸ਼ ਦੀ, ਤੁਸੀਂ ਕਿਸ ਤਰੀਕੇ ਨਾਲ ਇੱਥੇ ਰਹਿ ਰਹੇ ਹੋ ਇੰਨੇ ਸਾਲਾਂ ਦੇ, ਜੇ ਤੁਸੀਂ ਟੈਪ Water ਪੀ ਨਹੀਂ ਸਕਦੇ। ਬਾਹਰ ਆਪਾਂ ਜੋ ਮਰਜ਼ੀ ਨਿੰਦੀਏ ਬਾਹਰਲੀਆਂ ਕੰਟਰੀਜ਼ ਨੂੰ, ਕੈਨੇਡਾ ਨੂੰ, ਜਰਮਨੀ ਨੂੰ, ਯੂਕੇ ਨੂੰ, ਉੱਥੇ ਆਰਓ ਫਿਲਟਰ ਨਹੀਂ ਹੈਗੇ, ਉੱਥੇ ਲੋੜ ਨਹੀਂ ਹੈ ਉਹਨਾਂ ਨੂੰ ਆਰਓ ਫਿਲਟਰ ਦੀ।
ਹੂੰ ਬਿਲਕੁਲ।
ਜੇ ਤੁਸੀਂ ਕਹੋ ਕਿ ਉੱਥੇ ਪਾਣੀ ਕਿਵੇਂ ਪੀਂਦੇ, ਤਾਂ ਉੱਥੇ ਟੈਪ ਖੋਲ੍ਹਦੇ ਨੇ, ਪਾਣੀ ਭਰਦੇ ਨੇ ਅਤੇ ਪੀ ਲੈਂਦੇ ਨੇ। ਉਸੇ ਹੀ ਪਾਣੀ ਨਾਲ ਤੁਸੀਂ ਕੱਪੜੇ ਵੀ ਧੋਂਦੇ ਹੋ, ਉਸੇ ਪਾਣੀ ਨਾਲ ਹੀ ਤੁਸੀਂ ਭਾਂਡੇ ਵੀ ਧੋਂਦੇ ਹੋ ਅਤੇ ਉਹ ਪਾਣੀ ਪੀਂਦੇ ਵੀ ਹੋ, ਅਤੇ ਉਹ ਪਾਣੀ ਬਿਲਕੁਲ ਸੇਫ ਹੈ ਪੀਣ ਲਈ।
ਹੂੰ
ਹੁਣ ਇਹ ਜਿਹੜਾ ਇਹ ਆਂਕੜੇ ਸਾਹਮਣੇ ਆਏ, ਇਹ ਬੜੀ ਸ਼ੌਕਿੰਗ ਨਿਊਜ਼ ਸੀ ਮੇਰੇ ਲਈ ਕਿ ਜਿਹੜੀ TDS level ਹੈ ਪਾਣੀ ਦਾ, ਜਿਹੜਾ 70% ਟੈਸਟ ਹੋਇਆ ਪਾਣੀ, ਸਟੱਡੀ ਕਹਿੰਦੀ ਹੈ, ਉਹ 1936 ਮਿਲਿਆ।
ਅੱਛਾ ਜੀ, ਹੋਣਾ ਕਿੰਨਾ ਚਾਹੀਦਾ ਇਹ?
ਹੋਣਾ ਕਿੰਨਾ ਚਾਹੀਦਾ? 500।
500 ਹੋਣਾ ਚਾਹੀਦਾ, ਪਰ ਜਿਹੜੀ ਇਹਦੀ ਮਾਤਰਾ ਪਾਈ ਗਈ ਆ ਉਹ 1936 ਆ। ਮਤਲਬ ਕਿ ਜੇ ਅਸੀਂ ਕੈਲਕੂਲੇਸ਼ਨ ਕਰੀਏ ਤਾਂ 1400 ਦੇ ਕਰੀਬ ਮਾਤਰਾ ਇਹਦੀ ਜ਼ਿਆਦਾ ਗਈ TDS।
ਬਿਲਕੁਲ, ਇਹ ਤੁਹਾਡੀ ਕਿਡਨੀ ਡੈਮੇਜ ਕਰਦੇ ਆ, ਤੁਹਾਨੂੰ ਡੀਹਾਈਡਰੇਸ਼ਨ ਦਿੰਦੇ ਆ ਤੇ ਤੁਹਾਡੇ ਜਿਹੜੇ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਹੜਬੜਾਹਟ, ਪੈਨਿਕ, ਵੀ ਆਪਾਂ ਐਨਜ਼ਾਈਟੀ ਇਸ਼ੂਜ਼ ਕਹਿ ਦਿੰਦੇ ਆ, ਹਨਾ, ਇਹ ਉਹ ਵਧਾਉਂਦੇ ਨੇ ਤੁਹਾਡੇ। ਉਹ ਤੋਂ ਬਾਅਦ ਆਇਰਨ ਲਾ ਕੇ ਚੱਲੀਏ, 0.3 ਹੋਣਾ ਚਾਹੀਦਾ, 0.58 ਹੈ, ਠੀਕ ਹੈ ਜੀ।
ਅੱਛਾ।
ਉਹ ਤੋਂ ਬਾਅਦ ਚ ਹਾਰਡਨੈਸ ਜਿਹਨੂੰ ਆਪਾਂ ਪਾਣੀ ਦੀ ਕਹਿ ਦਿੰਦੇ ਆ, ਉਹ 592 ਹੈ, ਹੋਣੀ 200 ਚਾਹੀਦੀ ਹੈ।
ਹੂੰ
ਇਹ ਲੋਕ ਪਾਣੀ ਪੀ ਰਹੇ ਨੇ, ਠੀਕ ਹੈ ਨੀ। ਇਹ ਐਨ ਇੰਡੀਪੈਂਡੈਂਟ ਐਨਾਲਾਈਸਿਸ ਹੈ ਜਨਵਰੀ ਦਾ, ਜਨਵਰੀ 'ਚ ਇਹ ਸਭ ਕੁਝ ਟੈਸਟ ਹੋਇਆ। ਤਾਂ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਚੀਜ਼ਾਂ ਵਾਪਰ ਰਹੀਆਂ, ਮੈਂ ਕਿਸੇ ਵੀ ਸਰਕਾਰ ਨੂੰ ਜਾਂ ਕਿਸੇ ਵੀ ਉਹਨੂੰ ਟਾਰਗੇਟ ਨਹੀਂ ਕਰ ਰਿਹਾ ਇੱਥੇ, ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜੇ ਆਪਾਂ ਹੀ ਸੁਧਾਰਨਾ ਹੈ, ਕਿਸੇ ਨੇ ਨਹੀਂ ਸੁਧਾਰਨਾ, ਕੋਈ ਸਰਕਾਰ ਸਾਥ ਨਹੀਂ ਦਿੰਦੀ, ਕੋਈ ਕੁਛ। ਜੇ ਇਹਨਾਂ ਨੇ ਕਰਨਾ ਹੁੰਦਾ ਤੇ ਬੜੀ ਦੇਰ ਪਹਿਲਾਂ ਕਰ ਦਿੰਦੇ।
ਨਹੀਂ, ਪਰ ਜੱਗੀ ਜੀ ਗੱਲ ਇਹ ਹੈ ਕਿ ਜਿਹੜਾ ਇਹ ਪਾਣੀ ਆਉਂਦਾ, ਨਦੀਆਂ ਦੇ ਵਿੱਚ ਪਾਣੀ ਆਉਂਦਾ, ਯਮੁਨਾ ਦਾ ਪਾਣੀ ਜਾਂ ਗੰਗਾ ਦਾ ਪਾਣੀ, ਇਹ ਪਾਣੀ ਗੰਦੇ ਕਿਵੇਂ ਹੋ ਰਹੇ ਨੇ? ਇਹਦੇ ਪਿੱਛੇ ਕਾਰਨ, ਕਿਉਂਕਿ ਪਾਣੀ ਤਾਂ ਉੱਪਰੋਂ ਆਉਂਦਾ, ਪਹਾੜਾਂ ਤੋਂ, ਪਰਬਤਾਂ ਤੋਂ ਪਾਣੀ ਆਉਂਦਾ ਗਾ, ਸਮੁੰਦਰਾਂ 'ਚ ਤਾਂ ਸਾਫ਼ ਪਾਣੀ ਆਉਂਦਾ, ਫਿਰ ਇੱਥੇ ਆ ਕੇ ਗੰਦਾ ਕਿਉਂ ਹੋ ਜਾਂਦਾ?
ਰਾਜਦੀਪ, ਜਿਵੇਂ ਉੱਤੋਂ ਪਾਣੀ ਆਇਆ, ਆਪਾਂ ਹਿਮਾਚਲ 'ਚ ਵੀ ਬੜਾ ਕਹਿੰਦੇ ਹੁੰਦੇ ਹਾਂ ਕਿ ਹਨਾ ਗੰਦ ਪਾਣੀ 'ਚ ਨਾ ਸੁੱਟੋ।
ਹੂੰ ਹੂੰ
ਚਲੋ ਉਹ ਚਲਦਾ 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 ਪਾਣੀ ਅਗਾਂਹ ਆਉਂਦਾ ਰਹਿੰਦਾ। ਫਿਰ ਪੰਜਾਬ 'ਚ ਆਉਂਦਾ, ਪੰਜਾਬ ਤੋਂ ਜਿਹੜੀਆਂ ਡਾਇਵਰਜਨਸ ਦਿੰਦੇ ਆ, ਕੋਈ ਰਾਜਸਥਾਨ ਨੂੰ ਜਾਂਦਾ, ਕੋਈ ਹਰਿਆਣੇ ਨੂੰ ਜਾਂਦਾ।
ਹੂੰ
ਹਰਿਆਣੇ ਤੋਂ ਪਾਣੀ Delhi ਪਹੁੰਚਦਾ।
ਹੂੰ
ਹੁਣ ਤੁਸੀਂ ਰਾਹ ਵੇਖੋ, ਕਿੰਨੇ 100 ਜਾਂ ਕਿੰਨੇ ਹਜ਼ਾਰ ਕਿਲੋਮੀਟਰਾਂ ਦਾ ਰਾਹ ਹੈ ਜਦੋਂ ਉੱਤੋਂ ਆਉਂਦਾ ਪਾਣੀ। ਹੁਣ ਹਰ ਇੱਕ ਜਗ੍ਹਾ 'ਤੇ ਜਾ ਕੇ Delhi 'ਚ ਵੀ ਪੋਲਿਊਸ਼ਨ ਹੈ, ਜਿਹੜਾ ਆਪਾਂ ਗੰਦ ਕਹਿ ਦਿੰਦੇ ਹਾਂ, ਹੈ ਨਾ, ਪਲਾਸਟਿਕ ਵੇਸਟੇਜ ਹੈ, ਹੋਰ ਹੈ, ਇਹ ਸਾਰਾ ਕੁਝ ਕੰਟਰੋਲ ਤਾਂ ਕਰਨਾ ਪੈਣਾ ਨਾ। ਜੇ ਨਾ ਹੋਊਗਾ ਤਾਂ ਤੁਸੀਂ ਅੱਜ Delhi ਦੇ ਹਾਲਾਤ ਦੇਖੋ ਜਾ ਕੇ, ਹਰ ਮੇਰੇ ਹਿਸਾਬ ਨਾਲ 6ਵਾਂ ਜਾਂ 7ਵਾਂ ਬੰਦਾ ਹਸਪਤਾਲ 'ਚ ਜਾਣ 'ਤੇ ਮਜਬੂਰ ਹੈ।
ਪਰ ਉੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਹੈਗੀ, ਆਬਾਦੀ ਦਾ ਵੀ ਇੱਕ ਵੱਡਾ ਨੁਕਸਾਨ ਆ।
ਆਬਾਦੀ ਦਾ ਨੁਕਸਾਨ ਹੈ ਤਾਂ ਇਹ ਕੰਟਰੋਲ ਕਿੰਨੇ ਕਰਨਾ? ਤੁਸੀਂ ਨਾ ਵਾੜੋ, ਇਹ ਕੋਈ ਉਹ ਨਹੀਂ ਹੈ। ਜੇ ਤੁਸੀਂ ਲੋਕਾਂ ਨੂੰ ਕਹੋ ਵੀ ਪਾਣੀ ਸਹੀ ਨਹੀਂ ਹੈ, ਪਾਣੀ ਨਾ ਪੀਓ, ਪਾਣੀ ਬਿਨਾਂ ਜ਼ਿੰਦਗੀ ਹੈ ਰਾਜ ਦੀ? ਪਾਣੀ ਬਿਨਾਂ ਜ਼ਿੰਦਗੀ ਨਹੀਂ ਹੈ। ਤੁਸੀਂ ਰੋਟੀ ਬਿਨਾਂ ਰਹਿ ਸਕਦੇ ਹੋ, ਪਾਣੀ ਬਿਨਾਂ ਤੁਹਾਡਾ ਸਰਵਾਈਵਲ ਨਹੀਂ ਹੈ। ਤਾਂ ਬੜਾ ਚਿੰਤਾ ਦਾ ਵਿਸ਼ੇ ਹੈ। ਜਿਵੇਂ ਹੁਣ ਪਿੱਛੇ ਜੇ ਪੰਜਾਬ ਨੂੰ ਲੈ ਕੇ ਇਸ਼ੂ ਚੱਲੇ ਵੀ ਪੰਜਾਬ ਦੇ ਪਾਣੀ ਡੂੰਘੇ ਹੋ ਗਏ, ਹੈ ਨਾ, ਜਾਂ ਪੰਜਾਬ 'ਚ ਪਾਣੀ ਨਹੀਂ ਰਹਿਣਾ ਅੱਜ ਤੋਂ 5-7 ਸਾਲ ਬਾਅਦ ਜੇ ਆਪਾਂ ਐਂ ਹੀ ਚੱਲਦੇ ਰਹੇ ਤਾਂ। ਇਹ ਬੜਾ ਸੀਰੀਅਸ ਵਿਸ਼ੇ ਹੈ, ਲੈ ਕੇ ਇਹਨੂੰ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਸੀਰੀਅਸ ਲੈਣਾ ਪੈਣਾ ਅਤੇ ਲੋਕਾਂ ਨੂੰ ਵੀ ਸੋਚਣਾ ਪੈਣਾ ਇਹਦੇ ਬਾਰੇ ਕਿ ਅਸੀਂ ਕੀ ਕਰ ਸਕਦੇ ਹਾਂ ਤਾਂ ਕਿ ਪਾਣੀ ਬਚੇ, ਆਉਣ ਵਾਲੀ ਜਨਰੇਸ਼ਨ ਨੂੰ ਵੀ ਪਾਣੀ ਚਾਹੀਦਾ। ਤਾਂ ਇਹ ਬੜਾ ਲਾਜ਼ਮੀ ਹੈ ਅਤੇ ਬੜਾ ਚਿੰਤਾ ਦਾ ਵਿਸ਼ੇ ਹੈ। ਜੇ 77% ਪਾਣੀ Delhi ਦਾ ਪੀਣ ਯੋਗ ਨਹੀਂ ਹੈ ਤੇ ਜਿਹੜੇ ਲੋਕ ਉਹਨੂੰ ਪੀ ਰਹੇ ਹੈ ਉਹਨਾਂ ਦੇ ਸਿੰਪਟਮਸ ਕਿੱਥੇ ਜਾਣਗੇ ਜਾਂ ਉਹਨਾਂ ਨੂੰ ਕੀ ਕੀ ਬਿਮਾਰੀਆਂ ਲੱਗ ਸਕਦੀਆਂ, ਇਹਨਾਂ ਬਾਰੇ ਡਿਸਕਸ਼ਨ ਬਹੁਤ ਜ਼ਰੂਰੀ ਹੈ।
ਜੀ।